ਤਾਨ ਗੁਰੂ ਨਾਨਕ ਦੇਵ ਪਾਤਸ਼ਾ ਜਦੋਂ ਦੁਨੀਆਂ ਨੂੰ ਤਾਰਦੇ ਹੋਏ ਜਾ ਰਹੇ ਸਨ ਨਾ ਤਾਂ ਜੰਗਲ ਆਇਆ ਤੇ ਭਾਈ ਮਰਦਾਨਾ ਕਹਿੰਦਾ ਸਤਿਗੁਰੂ ਮੈਨੂੰ ਭੁੱਖ ਬਹੁਤ ਲੱਗੀ ਹੈ ਤੇ ਗੁਰੂ ਪਿਆਰਿਓ ਧੰ ਗੁਰੂ ਨਾਨਕ ਦੇਵ ਪਾਤਸ਼ਾ ਕਹਿੰਦੇ ਮਰਦਾਨਿਆ ਥੋੜਾ ਚਿਰ ਠਹਿਰ ਜਾ ਅੱਗੇ ਪਿੰਡ ਆਉਣਾ ਹੈ ਤੇ ਤੈਨੂੰ ਉਥੇ ਖਾਣ ਵਾਸਤੇ ਕੁਝ ਲੈ ਦੇਾਂਗੇ ਤੇਰੇ ਵਾਸਤੇ ਕੁਝ ਇੰਤਜ਼ਾਮ ਕਰ ਦੇਾਂਗੇ ਤੇ ਗੁਰੂ ਪਿਆਰਿਓ ਮਰਦਾਨਾ ਕਹਿੰਦਾ ਸਤਗੁਰੂ ਮੈਂ ਭੁੱਖ ਨਾਲ ਤਾਂ ਹੁਣ ਮਰ ਰਿਹਾ ਤੇ ਤੁਸੀਂ ਆਖਰਿਆਂ ਠਹਿਰ ਜਾ ਮਰਦਾਨਾ ਕਹਿੰਦਾ ਸਤਗੁਰੂ ਇਸ ਜੰਗਲ ਦੇ ਵਿੱਚ ਬੜੇ ਫਲ ਲੱਗੇ ਹੋਏ ਨੇ